ਪਿੱਛੇ ਨਾਂ ਪੜ੍ਹ ਲਓ ਵੀ ਨਿੱਕਾ ਸਟੀਲ। ਤੇ ਜਿਹੜੇ ਵੀ ਕਾਰਟ ਤੁਸੀਂ ਜਿੱਥੇ ਵੀ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਦੇਖਿਆ ਤਾਂ ਉਹ ਮਾਨਸਾ ਤੋਂ ਬਣ ਕੇ ਜਾਂਦੇ ਆ। ਬਠਿੰਡੇ, ਚੰਡੀਗੜ੍ਹ ਤੱਕ ਕਾਰਟ ਬਾਈ ਨੇ ਬਣਾਏ ਆ। ਹੈਰਾਨ ਹੋ ਜਾਓਗੇ, ਬਾਈ ਹੋਰੇ ਲੱਗੇ ਵੀ ਪਏ ਨੇ ਕੰਮ ਤੇ। ਆਪਾਂ ਚੱਲਦੀ ਵੀਡੀਓ ਦੇ ਵਿੱਚ ਪਹਿਲਾਂ ਤੁਸੀਂ ਆਹ ਦੇਖੋ ਵੀ ਆਹ ਸਟੀਲ ਪਈ ਹੈ ਤੇ ਇਹਦੇ ਨਾਲ ਆਹ ਚੀਜ਼ਾਂ ਬਣਦੀਆਂ, ਕਾਊਂਟਰ ਤੋਂ ਲੈ ਕੇ ਰੇਹੜੀਆਂ। ਦੇਖੋ ਤੁਸੀਂ ਕਾਰਟ ਦੇਖੋਗੇ ਨਾ, ਬਾਹਲਾ ਕੁਝ ਹੈ।
ਜੋ ਚੀਜ਼ ਬਣਵਾਉਣੀ ਆ ਕਿਸੇ ਨੇ ਵੀ, ਕਹੇ ਜੀ ਵੀ ਆਪਾਂ ਨੂੰ ਚੀਜ਼ ਦਿਖਾ ਦੇ, ਆਪਾਂ ਉਹੋ ਜਿਹੀ ਚੀਜ਼ ਤਿਆਰ ਕਰਕੇ ਦੇ, ਕਹੇ ਜੀ ਮਰਜ਼ੀ ਚੀਜ਼ ਤਿਆਰ ਕਰ।
ਹੂੰ ਜਿਹੀ ਜਿਹੀ ਮਰਜ਼ੀ ਚੀਜ਼ ਹੋਵੇ।
ਆਪਣੇ ਕੋਲੇ ਫਾਸਟ ਫੂਡ ਦੇ ਬੈਨ ਹੋ ਜੂ, ਫਾਸਟ ਫੂਡ ਕਾਰਡ ਹੋ ਜੂ, ਫਾਸਟ ਫੂਡ ਰੇਹੜੀ ਵਗੈਰਾ, ਕਾਊਂਟਰ ਵਗੈਰਾ, ਗੋਲ ਗੱਪੇ ਵਾਲੇ ਭੱਠੀਆਂ ਪੁੱਠੀਆਂ ਤੇ ਹੋਰ ਵੀ ਜਾਂ ਮਠਿਆਈ ਮਠੂਈ ਵਾਲੇ ਕਾਊਂਟਰ ਬਣਵਾਉਣੇ ਹੁਣ, ਕੋਈ ਵੀ ਆਈਟਮ ਬਣਵਾ ਸਕਦਾ ਸਟੀਲ ਦੀ।
ਦੱਸ ਦਿਓ ਸਾਨੂੰ, ਚਾਨਣ ਪਾਓ। ਅੱਛਾ, ਹੂੰ ਹੂੰ
ਜੇ ਅਗਰ ਕਿਸੇ ਨੂੰ ਕਿੱਦਾਂ ਦੀ ਵੀ ਚੀਜ਼ ਚਾਹੀਦੀ, ਉਹੀ ਜਿਹੀ ਚੀਜ਼ ਬਣਾ। ਫਾਸਟ ਫੂਡ ਵਾਲੀ ਰੇਹੜੀ ਹੈ ਜੀ, ਗੋਲ ਗੱਪੇ, ਆਟਾ, ਹਾਂਜੀ, A to Z steel ਸਾਰਾ ਵੀਰੇ।
ਅੱਛਾ, ਇਹ ਸਾਰੀ ਸਟੀਲ ਦੀ ਹੈ। ਅੱਛਾ, ਕਿੰਨੇ ਚਿਰ ਦਾ ਕੰਮ ਹੈ ਬਾਈ ਇਹ?
ਇਹ ਹਫ਼ਤਾ ਦਸ ਦਿਨਾਂ ਦਾ ਜੀ।
ਅੱਛਾ, ਹਫਤਾ ਦਸ ਦਿਨ। ਕਿਉਂਕਿ ਚੀਜ਼ਾਂ ਦੇ ਰੇਟ ਤਾਂ ਘੱਟ ਵੱਧ ਹੁੰਦੇ ਨੇ, ਪਰ ਤਸੱਲੀ ਬਖਸ਼ ਕੰਮ ਕਿੱਥੇ ਹੁੰਦਾ ਉਹ ਤੁਹਾਨੂੰ ਮਾਨਸਾ 'ਚ ਲਿੰਕ ਰੋਡ ਤੇ ਨਿੱਕਾ ਸਟੀਲ ਕੋਲੇ ਮਿਲਣਾ। ਬਾਈ ਦੀਆਂ ਗੱਲਾਂ ਸੁਣ ਕੇ ਇੱਕ ਚੀਜ਼ ਤਾਂ ਸਮਝ ਆਉਂਦੀ, ਬਾਈ ਔਰ ਇਹ ਕੰਮ ਵਾਸਤੇ ਆਏ ਨੇ।
ਹਾਂਜੀ, ਇਹ ਭੱਠੇ ਤਿਆਰ ਕਰਾਂਗੇ, ਗੋਲ ਗੱਪਿਆਂ ਵਾਲੇ ਕਾਊਂਟਰ ਨੇ, ਤੇ ਹੋਰ ਵੀ ਕੋਈ ਵੀ ਆਈਟਮ ਬਣਵਾਉਣਾ, ਸਮੋਸੇ ਵਾਲੇ ਕਾਊਂਟਰ ਬਣਵਾਉਣਾ, ਕੁਛ ਦਾ ਕਿੱਦਾਂ ਦਾ ਵੀ ਕੁਛ ਬਣਵਾ।
ਹਾਂ, ਅੱਛਾ,
ਕੰਮ ਚੈੱਕ ਕਰੋ, ਕੁਆਲਿਟੀ ਦੇਖੋ ਆਪਣੇ ਕੰਮ ਦੀ।
ਲਓ ਜੀ, ਹੁਣ ਤੁਸੀਂ ਆਹ ਲੌਕ ਵਗੈਰਾ ਚੈੱਕ ਕਰ ਲਓ ਵੀ ਕਿਤੇ ਕੁਆਲਿਟੀ ਦੇ ਨਾਲ ਐਡਜਸਟਮੈਂਟ ਨਹੀਂ, ਕੰਪਰੋਮਾਈਜ਼ ਨਹੀਂ ਬਾਈ ਕਰਦਾ। ਹੋਟਲਾਂ 'ਚ, ਰੈਸਟੋਰੈਂਟਾਂ 'ਚ ਦੇਖੀ ਹੋਣੀ ਆ, ਬਾਈ ਹੋਰਾਂ ਨੇ ਇੱਥੇ ਹੀ ਤਿਆਰ ਕਰਤੀ ਇੱਕ ਰੇਹੜੀ ਤੇ, ਹਨਾ? ਕਹਿੰਦੇ ਵੀ ਤੁਰਦਾ ਫਿਰਦਾ ਹੋਟਲ ਕਹਿ ਦਈਏ ਰੈਸਟੋਰੈਂਟ, ਹਨਾ?
ਹਾਂਜੀ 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 ਬਿਲਕੁਲ, ਸਾਰਾ ਕੁਝ A to Z, ਇੱਕ ਚੀਜ਼ ਵੀ ਨਹੀਂ ਆਪਾਂ ਬਾਹਰੋਂ ਕਿਸੇ ਤੋਂ ਵੀ ਕਰਾਉਂਦੇ, ਆਪਾਂ ਖੁਦ ਆਪ ਕਰਕੇ ਦਿੰਦੇ ਹਾਂ ਜੀ।
ਆਹ ਪਲੱਗ ਵਗੈਰਾ ਵੀ ਫਿਰ ਤਾਂ ਸਾਰੇ ਕੰਮਾਂ ਦੇ ਕਾਰੀਗਰ ਹੋ ਗਿਆ, ਪਲੰਬਰ ਦਾ ਕੰਮ ਵੀ ਆਪ ਹੀ ਚੱਕਦਾ ਤੇ ਲਾਈਟ ਵਾਲਾ ਕੰਮ ਵੀ ਆਪ ਹੀ ਕਰਤਾ।
ਸਾਰਾ ਕੁਝ A to Z ਕੰਮ ਆਪਾਂ ਆਪ ਕਰਕੇ ਦੇਵਾਂਗੇ, ਕੋਈ ਵੀ ਕੁਛ ਵੀ ਕਰਵਾਉਣਾ,
ਆਜਾ ਲਾਈਟਾਂ ਮੂਣਕ ਭੇਜਣੀ ਆ ਰੇਹੜੀ, ਹਨਾ? ਤੇ ਤੁਸੀਂ ਆਪ ਚੈੱਕ ਕਰੋ ਵੀ ਕਹਿੰਦੇ ਰੇਹੜੀ ਦੇਖਣ 'ਚ ਛੋਟੀ ਲੱਗਦੀ ਆ, ਸਪੇਸ।
ਕੋਈ ਹੋਰ ਪਾਉਣਾ ਹੋਣੇ।
ਅੱਛਾ,
ਤਿੰਨ ਸੌ ਰੁਪਏ ਦੀ ਪਰਚੀ ਰੱਖੀ ਆਪਾਂ ਇੱਥੇ, ਇਹ ਪਹਿਲੇ ਮਹੀਨੇ ਕੱਢ ਦਿਆਂਗੇ।
ਹੂੰ, ਪਹਿਲੇ ਵੀ ਨਹੀਂ ਕੱਢਣੀ ਜਨਵਰੀ 'ਚ, ਠੀਕ ਹੈ।
ਹਾਂਜੀ ਹਾਂਜੀ, ਲੋਹੜੀ ਤੇ, ਲੋਹੜੀ ਤੋਂ ਬਾਅਦ ਇਕੱਤੀ ਤਰੀਕ ਨੂੰ ਕੱਢਾਂਗੇ ਜੀ।
ਆ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਐਫਓਪੀ ਨਿਊਜ਼ ਤੇ ਮੈਂ ਪਰਮਦੀਪ ਰਾਣਾ। ਅੱਜ ਕੁਝ ਨਵਾਂ ਲੈ ਕੇ ਆਇਆ, ਮਾਨਸਾ ਦੇ ਵਿੱਚ ਖੜੇ ਆ, ਪਿੱਛੇ ਨਾਂ ਪੜ੍ਹ ਲਓ ਵੀ ਨਿੱਕਾ ਸਟੀਲ। ਤੇ ਜਿਹੜੇ ਵੀ ਕਾਰਟ ਤੁਸੀਂ ਜਿੱਥੇ ਵੀ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਦੇਖਿਆ ਤਾਂ ਉਹ ਮਾਨਸਾ ਤੋਂ ਬਣ ਕੇ ਜਾਂਦੇ ਆ। ਬਠਿੰਡੇ, ਚੰਡੀਗੜ੍ਹ ਤੱਕ ਕਾਰਟ ਬਾਈ ਨੇ ਬਣਾਏ ਆ। ਤੇ ਆ ਨਿੱਕਾ ਸਟੀਲ ਬਹੁਤ ਕੁਝ ਬਣਾਉਂਦਾ ਸਟੀਲ ਦੇ ਨਾਲ। ਪਹਿਲਾਂ ਤੁਹਾਨੂੰ ਲੋਕੇਸ਼ਨ ਚੈੱਕ ਕਰਾ ਦਿੰਨੇ ਆ ਕਿ ਮਾਨਸਾ ਦਾ ਲਿੰਕ ਰੋਡ ਹੈ ਤੇ ਲਿੰਕ ਰੋਡ ਤੇ ਜਦੋਂ ਸਿੱਧੂ ਦੰਦਾਂ ਦੇ ਹਸਪਤਾਲ ਦੇ ਬਿਲਕੁਲ ਸਾਹਮਣੇ ਐਸ ਬੀ I the A T M ਹੈ ਤੇ ਉਹਦੇ ਨਾਲ ਬਾਈ ਦੀ ਦੁਕਾਨ ਹੈ, ਤੇ ਜਿੱਥੇ ਸਟੀਲ ਦੇ ਨਾਲ ਉਹ ਚੀਜ਼ਾਂ ਬਣਦੀਆਂ ਨੇ, ਦੇਖ ਕੇ ਹੈਰਾਨ ਹੋ ਜਾਓਗੇ, ਕਿਉਂਕਿ ਸਟੀਲ ਦੀ ਮੋਲਡਿੰਗ ਕਹਿੰਦੇ ਕੋਈ ਕੋਈ ਕਰ ਸਕਦਾ ਤੇ ਬਾਈ ਹੋਰੇ ਆਹ ਸਟੀਲ ਤੋਂ ਉਹ ਚੀਜ਼ਾਂ ਤਿਆਰ ਕਰਦੇ ਨੇ ਜਿਨ੍ਹਾਂ ਨੂੰ ਦੇਖ ਕੇ ਹੈਰਾਨ ਹੋ ਜਾਓਗੇ। ਬਾਈ ਹੋਰੇ ਲੱਗੇ ਵੀ ਪਏ ਨੇ ਕੰਮ ਤੇ, ਆਪਾਂ ਚੱਲਦੀ ਵੀਡੀਓ ਦੇ ਵਿੱਚ ਪਹਿਲਾਂ ਤੁਸੀਂ ਆਹ ਦੇਖੋ ਵੀ ਆਹ ਸਟੀਲ ਪਈ ਹੈ ਤੇ ਇਹਦੇ ਨਾਲ ਆਹ ਚੀਜ਼ਾਂ ਬਣਦੀਆਂ, ਕਾਊਂਟਰ ਤੋਂ ਲੈ ਕੇ ਰੇਹੜੀਆਂ। ਦੇਖੋ ਤੁਸੀਂ ਕਾਰਟ ਦੇਖੋਗੇ ਨਾ, ਬਾਹਲਾ ਕੁਛ ਹੈ। ਕਹਿੰਦੇ ਬਾਈ ਬਣਾਉਂਦੇ ਕਿਵੇਂ ਨੇ, ਸਾਰੀ ਗੱਲਬਾਤ ਕਰਦੇ ਆ, ਬਾਈ ਸਾਡੇ ਨਾਲ ਹੈ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਆਪਾਂ ਮਾਈਕ ਲਾ ਲਈਏ ਤੇ ਫੇਰ ਆਪਾਂ ਕਰਦੇ ਆਂ ਗੱਲਬਾਤ ਬਾਈ। ਅੱਛਾ ਬਾਈ, ਨਾਮ ਤੁਹਾਡਾ ਨਿੱਕਾ ਹੈ?
ਹਾਂਜੀ, ਆਪਾਂ ਆਪਦੇ ਨਾਂ ਤੇ ਹੀ ਕਰੀ।
ਅੱਛਾ, ਆਪਦੇ ਨਾਂ ਦੀ ਦੁਕਾਨ ਕੀਤੀ ਹੈ ਇਹ? ਠੀਕ ਹੈ ਬਾਈ, ਕਿੰਨਾ ਚਿਰ ਹੋ ਗਿਆ ਇੱਥੇ?
ਆਪਾਂ ਨੂੰ ਕਾਫੀ ਟਾਈਮ ਹੋ ਗਿਆ, ਲੰਮੇ ਬਹੁਤ ਦਸ ਪੰਦਰਾਂ ਸਾਲ ਹੋ ਗਏ ਹੋਣਗੇ ਆਪਾਂ ਨੂੰ।
ਹੂੰ
ਆਪ ਆਪਾਂ ਖੁਦ ਕੰਮ ਕਰਦੇ ਆਪਦਾ।
ਅੱਛਾ, ਸਟੀਲ ਸਿੱਧੀ ਤਾਂ ਸਾਰਿਆਂ ਨੇ ਦੇਖੀ ਹੁੰਦੀ ਹੈ ਵੀ ਸਟੀਲ ਆਉਂਦੀ ਵੀ ਬਾਲਟੀਆਂ ਆਉਂਦੀਆਂ, ਮੋਲਡ ਕਰਨ ਦੇ ਕਿੰਨਾ ਕੁ ਟਾਈਮ ਲੱਗ ਜਾਂਦਾ, ਕੀ ਕੁਝ ਬਣਾਉਂਦੇ ਹੋ ਉਹ ਦੱਸੋ।
ਇਹ ਤਾਂ ਬਾਈ ਦੇਖੋ, ਜੋ ਚੀਜ਼ ਬਣਵਾਉਣੀ ਆ ਕਿਸੇ ਨੇ ਵੀ, ਕਹੇ ਜੀ ਵੀ ਆਪਾਂ ਨੂੰ ਚੀਜ਼ ਦਿਖਾ ਦੇ, ਆਪਾਂ ਉਹੋ ਜਿਹੀ ਚੀਜ਼ ਤਿਆਰ ਕਰਕੇ ਦੇ ਦਿੰਦੇ।
ਹੂੰ ਜਿਹੀ ਜੀ ਮਰਜ਼ੀ ਚੀਜ਼ ਹੋਵੇ।
ਕਹੇ ਜੀ ਮਰਜ਼ੀ ਚੀਜ਼ ਤਿਆਰ ਕਰ।
ਅੱਛਾ, ਕੀ ਕੀ ਆਈਟਮਾਂ ਤਿਆਰ ਕਰਦੇ ਆ ਮਾੜਾ ਉਹ ਦੱਸ ਦਿਓ ਸਾਨੂੰ, ਚਾਨਣ ਪਾਓ।
ਆਪਣੇ ਕੋਲੇ ਫਾਸਟ ਫੂਡ ਦੇ ਬੈਨ ਹੋ ਜੂ, ਫਾਸਟ ਫੂਡ ਕਾਰਡ ਹੋ ਜੂ, ਫਾਸਟ ਫੂਡ ਰੇਹੜੀ ਵਗੈਰਾ, ਕਾਊਂਟਰ ਵਗੈਰਾ, ਗੋਲ ਗੱਪੇ ਵਾਲੇ ਭੱਠੀਆਂ ਭੁੱਠੀਆਂ ਤੇ ਹੋਰ ਵੀ ਕਾਊਂ ਜਾਂ ਮਠਿਆਈ ਮਠੂਈ ਵਾਲੇ ਕਾਊਂਟਰ ਬਣਵਾਉਣੇ ਹੋਣ, ਕੋਈ ਵੀ ਆਈਟਮ ਬਣਵਾ ਸਕਦਾ ਸਟੀਲ ਦੀ।
ਅੱਛਾ। ਹੂੰ ਹੂੰ
ਜੇ ਅਗਰ ਕਿਸੇ ਨੂੰ ਕਿੱਦਾਂ ਦੀ ਵੀ ਚੀਜ਼ ਚਾਹੀਦੀ, ਉਹੀ ਜਿਹੀ ਚੀਜ਼ ਬਣਾ ਕੇ ਦੇ ਦਾਂਗੇ,
ਬਾਈ ਕਹਿੰਦਾ ਤੁਸੀਂ ਚੀਜ਼ ਦੱਸਣੀ ਆ, ਫੋਟੋ ਭੇਜਣੀ ਆ ਤੇ ਤਿਆਰ ਹੋ ਜੂ, ਹਨਾ ਬਾਈ? ਤਾਂ ਅੱਛਾ ਨਿੱਕੇ ਬਾਈ, ਇਹ ਦੱਸੋ ਵੀ ਹੁਣ ਆਪਾਂ ਆਪਣੇ ਕੋਲੇ ਇਸ ਟਾਈਮ ਕੀ ਕੁਝ ਕੰਮ ਚੱਲ ਰਿਹਾ ਤੇ ਕੀ ਕੀ ਚੀਜ਼ਾਂ ਤਿਆਰ ਕਰੀ ਜਾਂਦੇ ਹੋ?
ਤਿਆਰ ਕਰਕੇ ਆਪਾਂ ਦੇਣਾ। ਐਸ ਇਹ ਫਾਸਟ ਫੂਡ ਵਾਲੀ ਰੇਹੜੀ ਹੈ ਜੀ, ਗੋਲ ਗੱਪੇ, ਆਟਾ, ਹਾਂਜੀ, A to Z steel ਸਾਰਾ ਵੀਰੇ।
ਆਹ ਤੁਸੀਂ ਕੀ ਤਿਆਰ ਕਰੀ ਜਾਂਦੇ ਹੋ, ਰੇਹੜੀ? ਅੱਛਾ, ਇਹ ਸਾਰੀ ਸਟੀਲ ਦੀ ਹੈ? ਅੱਛਾ, ਕਿੰਨੇ ਚਿਰ ਦਾ ਕੰਮ ਹੈ ਬਾਈ ਇਹ?
ਇਹ ਹਫਤਾ ਦਸ ਦਿਨਾਂ ਦਾ ਜੀ।
ਅੱਛਾ, ਹਫਤਾ ਦਸ ਦਿਨ।
ਜੀ ਜਮਾ ਬਿਲਕੁਲ ਜੀ।
ਰੇਟ ਸਹੀ ਹੋਣਗੇ?
ਪਹਿਲਾਂ ਤਸੱਲੀ ਕਰਕੇ ਆਇਓ, ਫਿਰ ਆਇਓ।
ਅੱਛਾ, ਮੈਨੂੰ ਇਹ ਅੱਛਾ, ਪਹਿਲਾਂ ਸਾਰੇ ਪਾਸੇ ਪੁੱਛ ਲਿਓ ਤੇ ਫੇਰ ਨਿੱਕੇ ਕੋਲੇ ਆਇਓ ਕਹਿੰਦੇ।
ਜਾ ਕੇ ਜਿੱਥੇ ਕਿਤੇ ਮਰਜ਼ੀ ਜਾ ਕੇ ਟਰਾਈ ਕਰਕੇ ਫਿਰ ਆਇਓ ਆਪਣੇ ਕੋਲੇ, ਕੰਮ ਦੇਖਿਓ ਆਪਣਾ ਕੰਮ, ਜਿਹੜੇ ਕਿਤੇ ਵੀ ਬਣਿਆ ਹੋਇਆ ਚੀਜ਼ ਕੰਮ ਜਾ ਕੇ ਦੇਖ ਸਕਦਾ, ਕੰਮ ਦੀ ਸਫਾਈ ਦੇਖਿਓ ਆਪਣੀ।
ਬਾਈ ਗੱਲ ਪੱਕੀ ਆ, ਕਹਿੰਦੇ ਵੀ ਜੇ ਤੁਸੀਂ ਕੰਮ ਕਰਾਉਣਾ ਹੈ ਪਹਿਲਾਂ ਕੰਮ ਦੀ ਤਸੱਲੀ ਕਰੋ, ਕਿਉਂਕਿ ਚੀਜ਼ਾਂ ਦੇ ਰੇਟ ਤਾਂ ਘੱਟ ਵੱਧ ਹੁੰਦੇ ਨੇ ਪਰ ਤਸੱਲੀ ਬਖਸ਼ ਕੰਮ ਕਿੱਥੇ ਹੁੰਦਾ ਉਹ ਤੁਹਾਨੂੰ ਮਾਨਸਾ 'ਚ ਲਿੰਕ ਰੋਡ ਤੇ ਨਿੱਕਾ ਸਟੀਲ ਕੋਲੇ ਮਿਲਣਾ। ਬਾਈ ਦੀਆਂ ਗੱਲਾਂ ਸੁਣ ਕੇ ਇੱਕ ਚੀਜ਼ ਤਾਂ ਸਮਝ ਆਉਂਦੀ ਬਾਈ ਔਰ ਇਹ ਕੰਮ ਵਾਸਤੇ ਆਏ ਨੇ, ਕਹਿੰਦੇ ਵੀ ਅਸੀਂ ਪੈਸੇ ਨਹੀਂ, ਸਾਨੂੰ ਤਾਂ ਇਹ ਆ ਵੀ ਸਾਡਾ ਕਸਟਮਰ ਖੁਸ਼ ਹੋ ਜੇ, ਹਨਾ?
ਹਾਂਜੀ, ਬਸ
ਇਹੀ ਸੋਚ ਹੋਣੀ ਚਾਹੀਦੀ ਆ ਸਾਰਿਆਂ ਦੀ। ਤੇ ਬਾਈ ਹੋਰ ਕੀ ਕੁਛ ਤਿਆਰ ਕਰਦੇ ਆ ਆਪਾਂ?
ਆਪਣੇ ਕੋਲੇ ਦੇਖੋ ਆ ਭੱਠੀਆਂ ਭੁੱਠੀਆਂ ਜਿਵੇਂ ਹੋ ਰਹੀਆਂ ਇਹ।
ਅੱਛਾ, ਇਹ ਭੱਠੀਆਂ ਨੇ ਬਾਈ?
ਹਾਂ ਹਾਂਜੀ, ਇਹ ਭੱਠੇ ਤਿਆਰ ਕਰਾਂਗੇ, ਗੋਲ ਗੱਪੇ ਵਾਲੇ ਕਾਊਂਟਰ ਨੇ ਤੇ ਹੋਰ ਵੀ ਕੋਈ ਵੀ ਆਈਟਮ ਬਣਵਾਉਣ, ਸਮੋਸੇ ਵਾਲੇ ਕਾਊਂਟਰ ਬਣਵਾਉਣੇ, ਕੁਛ ਅੱਧਾ ਕਿੱਦਾਂ ਦਾ ਵੀ ਕੁਛ ਬਣਵਾ ਸਕਦਾ।
ਹਾਂ। ਅੱਛਾ ਅੱਛਾ, ਵੈਸੇ ਪਿੰਡ ਆਪਣਾ ਕਿਹੜਾ ਬਾਈ?
ਪਿੰਡ ਖਿਆਲਾ ਕਲਾਂ।
ਅੱਛਾ, ਖਿਆਲਾ ਕਲਾਂ।
ਹਾਂਜੀ, ਨਹੀਂ ਹੁਣ ਤਾਂ ਲੋਕਲ ਹੀ ਰਹਿਣ ਲੱਗ ਗਏ ਵੀਰੇ, ਆਪਣਾ ਹੁਣ ਕੋਲ ਹੀ ਘਰ।
ਅੱਛਾ, ਉੱਥੋਂ ਆਉਂਦੇ ਹੋ ਡੇਲੀ, ਫਿਰ ਇੱਥੇ ਬਣਾਉਂਦੇ ਹੋ ਤਿਆਰ? ਅੱਛਾ, ਮਾਨਸਾ ਹੀ ਰਹਿਣ ਲੱਗੇ।
ਹਾਂਜੀ
ਆਜੋ ਫਿਰ ਇੱਕ ਚੀਜ਼ ਦਿਖਾਉਣਾ ਬਾਈ ਤੁਹਾਨੂੰ। ਬਾਈ ਤੁਸੀਂ ਦੱਸੀ ਜਾਂਦੇ ਸੀ ਵੀ ਬਠਿੰਡੇ ਜਾਣੀ ਹੈ ਹਨਾ, ਆਹ ਕਾਰਟ ਖੜੀ ਹੈ ਜਿਹੜੀ, ਪਹਿਲਾਂ ਆਹ ਦਿਖਾ ਦਿਓ ਸਾਨੂੰ ਵੀ ਕੀ ਕੀ ਚੀਜ਼ਾਂ ਲਾਈਆਂ ਨੇ ਤੇ ਕਿਵੇਂ ਕਿਵੇਂ ਲੱਗਦੀਆਂ ਤੇ ਕਿੰਨੀ ਕੁ ਮਿਹਨਤ ਲੱਗਦੀ ਹੈ।
ਹਾਂਜੀ,
ਬਾਈ ਤੁਸੀਂ ਵੀਡੀਓ 'ਚ ਦੇਖੋ ਆਹ ਚੀਜ਼ ਪਹਿਲਾਂ ਹਨਾ।
ਚੈੱਕ ਕਰੋ ਆਪਣਾ ਕੰਮ, ਚੈੱਕ ਕਰੋ, ਕੁਆਲਿਟੀ ਦੇਖੋ ਆਪਣੇ ਕੰਮ ਦੀ।
ਲਓ ਜੀ, ਹੁਣ ਤੁਸੀਂ ਆਹ ਲੌਕ ਵਗੈਰਾ ਚੈੱਕ ਕਰ ਲਓ ਵੀ ਕਿਤੇ ਕੁਆਲਿਟੀ ਦੇ ਨਾਲ ਐਡਜਸਟਮੈਂਟ ਨਹੀਂ, ਕੰਪਰੋਮਾਈਜ਼ ਨਹੀਂ ਬਾਈ ਕਰਦਾ। ਤੇ ਆਜੋ ਬਾਈ ਦੇਖ ਲੈਂਦੇ ਆ, ਪਹਿਲੀ ਵਾਰ ਆਪਾਂ ਵੀ ਇਹ ਚੀਜ਼ ਅੰਦਰੋਂ ਦੇਖ ਰਹੇ ਆ, ਬਾਹਰੋਂ ਤਾਂ ਖੜੀਆਂ ਕਾਰਟ ਤੁਸੀਂ ਬਹੁਤ ਵਾਰੀ ਦੇਖੀ ਹੋਣੀਆਂ। ਆਹ ਦੇਖੋ ਬਈ, ਕੈਮਰਾਮੈਨ ਨੂੰ ਕਹੂੰਗਾ ਆਹ ਦਿਖਾ ਦੇ ਵੀ ਇਹ ਚੀਜ਼ਾਂ ਤੁਸੀਂ ਹੋਟਲਾਂ 'ਚ, ਰੈਸਟੋਰੈਂਟਾਂ 'ਚ ਦੇਖੀ ਹੋਣੀ ਆ, ਬਾਈ ਹੋਰਾਂ ਨੇ ਇੱਥੇ ਹੀ ਤਿਆਰ ਕਰਤੀ ਹੈ ਇੱਕ ਰੇਹੜੀ ਤੇ, ਹਨਾ? ਕਹਿੰਦੇ ਵੀ ਤੁਰਦਾ ਫਿਰਦਾ ਹੋਟਲ ਕਹਿ ਦਈਏ ਰੈਸਟੋਰੈਂਟ, ਹਨਾ?
ਹਾਂਜੀ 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 ਬਿਲਕੁਲ।
ਅੱਛਾ ਬਾਈ, ਕਿੰਨੇ ਚਿਰ ਦਾ ਤਜਰਬਾ ਹੈ?
ਆਪਣਾ ਘੱਟੋ ਘੱਟ ਤੇਰਾਂ ਚੌਦਾਂ ਸਾਲ ਵਾਂਗੂ ਹੋ ਗਏ ਹੋਣਗੇ ਵੀਰੇ।
ਅੱਛਾ, ਕਿੱਥੇ ਕਿੱਥੇ ਬਾਗੀਆਂ ਰੇਹੜੀਆਂ ਬਾਈ ਬਣ ਕੇ ਕਾਟ ਵਗੈਰਾ?
ਆਪ ਨੂੰ ਆ ਮੈਨੂੰ ਤਾਂ ਆਪ ਨੂੰ ਵੀ ਪਤਾ ਲੱਗਦਾ ਭਰਾ, ਜਦੋਂ ਜਾ ਕੇ ਦੇਖਦਾ ਵੀ ਆ ਯਾਰ ਆਪਣੀ ਬਣੀਆਂ ਚੀਜ਼ਾਂ, ਉਦੋਂ ਮਾਣ ਹੁੰਦਾ ਹੈ।
ਅੱਛਾ ਅੱਛਾ, ਪਛਾਣ ਕਿਵੇਂ ਹੁੰਦੀ ਹੈ ਬਾਈ? ਨਾਮ ਤਾਂ ਬੰਦਾ ਆਪਦਾ ਦੱਸਦਾ ਫਿਰ ਹੈ।
ਆਪ ਆਪਣੇ ਸਪੈਸ਼ਲ ਪਹਿਲਾਂ ਲਾਉਂਦੇ ਸੀ ਛੋਟੇ ਸਟicker, ਉਹ ਖੁਰਚ ਦਿੰਦਾ ਸੀ ਹਰੇਕ ਬੰਦਾ ਜਦੋਂ ਕਿਸੇ ਕੋਲੇ ਟਾਂਕਾ ਵਗੈਰਾ ਲਗਾਉਣ ਜਾਂਦਾ।
ਅੱਛਾ ਅੱਛਾ, ਠੀਕ ਹੈ।
ਹੁਣ ਆਪਾਂ ਇਸ ਕਰਕੇ ਪੱਕੇ ਹੀ ਲਾਉਣ ਲੱਗੇ ਕਾਫੀ ਲੰਮੇ ਸਮੇਂ ਤੋਂ।
ਹੂੰ, ਕਿੱਥੇ ਲੱਗਿਆ ਹੋਇਆ?
ਆਪਣਾ ਅੱਗੇ ਲੱਗਿਆ ਹੋਇਆ ਇੱਧਰ, ਚੈੱਕ ਕਰ ਲਓ ਤੁਸੀਂ,
ਲੈ ਬਈ ਚੈੱਕ ਕਰੋ ਬਾਈ, ਕਿੱਥੇ ਲੱਗਿਆ ਸਟicker। ਆਹ ਲੱਗਿਆ ਬਾਈ, ਬਾਈ ਹੋਰਾਂ ਨੇ ਪੱਕਾ ਸਟicker ਲਾਤਾ ਬਾਈ।
ਪੱਕੇ ਹੀ ਲਾਉਣ ਲੱਗ ਗਏ ਵੀਰੇ।
ਜ਼ਰੂਰੀ ਵੀ ਹੈ ਕਿਉਂਕਿ ਲੋਕ ਜਿਹਨੇ ਬਣਾਈ ਹੈ ਕਹਿੰਦੇ ਕਾਰੀਗਰ ਦਾ ਨਾਂ ਤਾਂ ਪਤਾ ਹੋਣਾ ਚਾਹੀਦਾ ਵੀ ਬਣ ਕੇ ਕਿੱਥੋਂ ਆਈ ਹੈ, ਹਨਾ?
ਹਾਂ ਜੀ ਜੀ,
ਅੱਛਾ, ਸਾਰਾ ਸਿਸਟਮ ਬਾਈ ਤੁਸੀਂ ਤਿਆਰ ਕਰਦੇ, ਫਿਰ ਆਹ ਪਲੱਗ ਵਗੈਰਾ ਵੀ?
ਸਾਰਾ ਕੁਝ A to Z, ਇੱਕ ਚੀਜ਼ ਵੀ ਨਹੀਂ ਆਪਾਂ ਬਾਹਰੋਂ ਕਿਸੇ ਤੋਂ ਵੀ ਕਰਾਉਂਦੇ, ਆਪਾਂ ਖੁਦ ਆਪ ਕਰਕੇ ਦਿੰਦੇ ਹਾਂ ਜੀ।
ਫਿਰ ਤਾਂ ਸਾਰੇ ਕੰਮਾਂ ਦੇ ਕਾਰੀਗਰ ਹੋ ਗਿਆ, ਪਲੰਬਰ ਦਾ ਕੰਮ ਵੀ ਆਪ ਹੀ ਚੱਕਦਾ ਤੇ ਲਾਈਟ ਵਾਲਾ ਕੰਮ ਵੀ ਆਪ ਹੀ ਕਰਤਾ।
ਸਾਰਾ ਕੁਝ A to Z ਕੰਮ ਆਪਾਂ ਆਪ ਕਰਕੇ ਦੇਵਾਂਗੇ, ਕੋਈ ਵੀ ਕੁਛ ਵੀ ਕਰਵਾਉਣਾ।
ਅੱਛਾ, ਲਾਈਟਾਂ ਵੀ ਲੱਗੀਆਂ ਬਾਈ, ਚੈੱਕ ਕਰ ਲਓ ਤੁਸੀਂ ਲਾਈਟਾਂ।
ਲਾਈਟਾਂ ਵੀ ਚਲਾ ਲੈਂਦੇ ਨੇ, ਚੈੱਕ ਕਰੋ ਤੁਸੀਂ।
ਆਹ ਲਓ ਬਾਈ, ਸਾਰਾ ਜਾਗੀ ਹੋਣਾ। ਤੇ ਇਹ ਵੀਡੀਓ ਤੁਹਾਡੇ ਨਾਲ ਉਹ ਵੀ ਸਾਂਝੀਆਂ ਕਰਾਂਗੇ ਵੀ ਬਾਈ ਨੇ ਕੀ ਕੁਝ ਬਣਾਇਆ ਹੋਇਆ ਤੇ ਕਿਵੇਂ ਕਿਵੇਂ ਬਣਾਇਆ, ਤੇ ਦੇਖ ਕੇ ਹੈਰਾਨ ਹੋ ਜਾਓਗੇ ਕਿਹੜੀ ਕਿਹੜੀ ਚੀਜ਼ ਤੁਹਾਨੂੰ ਸੋਹਣੀ ਲੱਗ ਰਹੀ ਹੈ, ਤੁਸੀਂ ਛੱਟਣੀ ਹੈ। ਬਾਈ ਦਾ ਨੰਬਰ, ਬਾਈ ਜੀ ਨੰਬਰ ਦੱਸੋ ਨਿੱਕਾ ਜੀ ਮੈਨੂੰ ਇੱਕ ਵਾਰ ਨੰਬਰ ਦੱਸ ਦਿਓ ਤੇ ਲੋਕੇਸ਼ਨ ਦੱਸਿਓ।
ਨੰਬਰ ਆਪਣਾ ਸਤਾਨਵੇਂ ਚਾਰ ਛਿਆਨਵੇਂ ਜੀ ਬਾਈ ਬਾਈ ਅੱਠ, ਸਤਾਨਵੇਂ ਚਾਰ ਸੌ ਛਿਆਨਵੇਂ ਬਾਈ ਦੋ ਸੌ ਅਠਾਈ ਬਾਈ ਬਾਈ ਅੱਠ, ਉਹੀ ਹੈ ਇੱਕੋ ਹੀ।
ਹੂੰ, ਅੱਛਾ, ਹੂੰ, ਅੱਛਾ, ਤੇ ਲੋਕੇਸ਼ਨ ਦੱਸੋ ਮਾੜਾ ਜਿਹਾ, ਕਿਉਂਕਿ ਮੇਰੇ ਦੱਸਣ ਦਾ ਹੋਰ ਤਰੀਕਾ ਸੀ।
ਲੋਕੇਸ਼ਨ ਆਪਣੀ ਬੱਸ ਸਟੈਂਡ ਦੇ ਕੋਲੇ ਆ, ਨਿੱਕੀ ਚਾਟ ਭੰਡਾਰ ਤੋਂ ਥੋੜੀ ਜਿਹੀ ਨਾਲ ਹੀ ਰਹਿ ਜਾਂਦੀ ਹੈ। ਐਸ ਬੀ I the A T M ਆਪਣੀ ਦੁਕਾਨ 'ਚ ਹੀ ਹੈ, ਜਿਹਨੂੰ ਮਰਜ਼ੀ ਟਰਾਈ ਕਰਕੇ ਪੁੱਛ ਲਿਓ, ਸਾਰੇ ਦੱਸ ਦੇਣਗੇ ਨਿੱਕੇ ਦੀ ਦੁਕਾਨ ਕਿੱਥੇ ਹੈ।
ਲਓ ਵੀ ਹੁਣ ਮੈਂ ਚੈੱਕ ਕਰਕੇ ਦਿਖਾਉਣਾ ਤੁਹਾਨੂੰ ਆਹ ਚੀਜ਼ਾਂ ਨੇ ਬਾਈ। ਆਹ ਦੇਖੋ ਤੁਸੀਂ, ਬਾਈ ਹੋਰਾਂ ਨੇ ਇਹ ਬਠਿੰਡੇ ਜਾਣਾ ਬਾਈ, ਤੇ ਬਠਿੰਡੇ ਜਾਣਾ ਤੇ ਕਹਿੰਦੇ ਵੀ ਬਠਿੰਡੇ ਵਾਲੇ ਮਾਨਸਾ ਆ ਕੇ ਕੰਮ ਤਿਆਰ ਕਰਾਉਂਦੇ ਆ, ਇੱਥੇ ਬਾਈ ਦਾ ਉਹ ਮੈਨੂ ਲੱਗ ਜਾਣਾ, ਹਨਾ?
ਹਾਂਜੀ ਹਾਂਜੀ, ਇੱਥੇ ਮੈਨੂੰ ਲੱਗ ਜਾਣਾ ਰੇਟ ਵਗੈਰਾ ਲਿਸਟ।
ਆਹ ਮੈਨੂ ਦੀ ਸਪੇਸ ਬਣਾਤੀ।
ਇਹ ਵੀ ਜਾਗਦੀ ਹੈ ਵੀਰੇ, ਇਹ 'ਚ ਪੇਪਰ ਪਊਗਾ,
ਲਓ ਜੀ ਚੈੱਕ ਕਰੋ ਤੁਸੀਂ।
ਇਹਦੇ ਵਿੱਚ ਫੋਟੋ ਵਗੈਰਾ, ਇਹ ਫੋਟੋ ਵਾਲਾ ਫਰੇਮ ਹੁੰਦਾ, ਜਿਵੇਂ ਕਲਰ ਕੋਈ ਵੀ ਹੁੰਦੀ ਹੈ ਜਿਹੜੀ ਜਾਗਣ, ਹਾਂ ਜਗੂਗੀ ਇਹ, ਇਹ ਜਗਦੀ ਹੈ ਇਹ।
ਅੱਛਾ, ਰਾਤ ਨੂੰ ਵੀ ਜੇ ਕੋਈ ਆਉਂਦਾ ਤਾਂ ਕਸਟਮਰ ਨੂੰ ਸਾਰੀ ਲਿਸਟ ਸਮਝ ਆਊਗੀ। ਲਓ ਜੀ ਚੈੱਕ ਕਰੋ ਬਾਈ ਹੋਰਾਂ ਦਾ ਕੰਮ ਜਿਹੜਾ, ਉਹਦੀ ਸਫਾਈ ਹੈ ਜਿਹੜੀ ਉਹ ਸਾਫ਼ ਪਤਾ ਲੱਗਦੀ ਹੈ ਬਾਈ। ਤੁਸੀਂ ਨੇੜੋਂ ਜਦੋਂ ਚੈੱਕ ਕਰਦੇ ਨਾ ਤਾਂ ਚੀਜ਼ ਪਤਾ ਲੱਗਦੀ ਹੈ ਵੀ ਬਾਈ ਕਿਤੋਂ ਵੀ ਇੰਚ ਬਾਹਰ ਨਹੀਂ ਹੈਗੀ, ਜਿਹੜੀ ਚੀਜ਼ ਲੱਗੀ ਹੈ ਉਹ ਪ੍ਰੋਪਰ ਲੱਗੀ ਹੋਈ ਹੈ। ਲਓ ਜੀ ਆਹ ਹੁੰਦੀ ਹੈ ਸਟੀਲ, ਚੈੱਕ ਕਰੋ ਹਨਾ, ਸਿੱਧੀ ਸੀ ਬਾਈ ਨੇ ਆਹ ਸਾਰਾ ਮੋਲਡ ਕਰਕੇ ਬਣਾਈ ਹੈ।
ਸਾਰੀ ਸਟੀਲ ਜਿੰਦਲ ਦੀ ਹੁੰਦੀ ਆਪਣੇ ਕੋਲ, ਸਾਰੀ ਸਟੀਲ ਜਿੰਦਲ ਦੀ ਹੁੰਦੀ ਹੈ, ਵਧੀਆ ਜਿੰਦਲ ਹੀ ਹੁੰਦੀ ਹੈ ਸਭ ਤੋਂ, ਹੋਰ ਕੋਈ
ਹੈ ਜੀ। ਅੱਛਾ, ਇਹ ਵਧੀਆ ਕੰਪਨੀ ਦੀ ਆਉਂਦੀ ਹੈ। ਅੱਛਾ, ਕਈ ਲੋਕ ਨਾ ਕੰਪਨੀਆਂ ਨਾਲ ਕੰਪਰੋਮਾਈਜ਼ ਕਰਦੇ, ਮਤਲਬ ਸਾਰੇ ਜਗ੍ਹਾ ਤੇ ਜਿੰਦਲ ਵਰਤਦੇ ਹੋ, ਜਦੋਂ ਗੱਲ ਹੋ ਗਈ ਰੇਟ ਦੀ ਬਸ ਜਿੰਦਲ ਹੀ ਬਣੂ।
ਸਾਰੇ ਕਿਤੇ ਜਿੰਦਲ। ਆਪਾਂ ਜਿਹੜਾ ਕਹੇ ਤਾਂ ਇੱਕ ਵਾਰੀ ਮੂੰਹ ਚੋਂ ਬੋਲ ਕੱਢਤਾ, ਉਹ ਪੂਰਾ ਕਰਕੇ ਦੇਵਾਂਗੇ ਆਪਾਂ।
ਅੱਛਾ ਬਾਈ, ਫਿਰ ਕਮਾਉਣਾ ਕੀ ਹੈ?
ਕਮਾਉਣਾ ਕੀ ਆ, ਪਿਆਰ ਪਿਆਰ।
ਹੈ? ਅੱਛਾ, ਪਿਆਰ ਕਮਾ ਕੇ ਜਾਣਾ ਹੈ।
ਹਾਂ,
ਬਾਈ ਕਹਿੰਦਾ ਵੀ ਪਿਆਰ ਕਮਾਉਣਾ ਹੈ। ਤੇ ਹੁਣ ਤੁਸੀਂ ਦੇਖੋ ਵੀ ਬਾਈ ਦੀਆਂ ਜਿਹੜੀਆਂ ਬਣਾਈਆਂ ਹੋਈਆਂ ਚੀਜ਼ਾਂ ਨੇ ਉਹ ਕਿੰਨੀਆਂ ਸੋਹਣੀਆਂ ਨੇ। ਇੱਕ ਵਾਰ ਦੂਰ ਤੋਂ ਵਿਊ ਚੈੱਕ ਕਰ ਲਓ ਤੁਸੀਂ ਆ ਕਾਟ ਦਾ, ਤੇ ਇਹ ਬਠਿੰਡੇ ਜਾਣੀ ਹੈ। ਇਹ ਲਾਈਟਾਂ ਜਿਹੜੀਆਂ ਜਗ ਰਹੀਆਂ ਨੇ ਤੁਹਾਨੂੰ ਸੋਹਣੀਆਂ ਲੱਗ ਰਹੀਆਂ ਹੋਣੀਆਂ, ਪਰ ਇਹ ਚੀਜ਼ ਐ ਹੈ ਵੀ ਬਾਈ ਕਹਿੰਦੇ ਵੀ ਮਿਹਨਤ ਬੜੀ ਲੱਗ। ਬਾਈ ਕਿੰਨਾ ਸਮਾਂ ਲੱਗ ਗਿਆ ਇਹ ਤੇ?
ਇਹ ਤੇ ਮਹੀਨੇ ਵਾਂਗੂ ਲੱਗ ਜਾਂਦਾ ਸੀ, ਇੱਕ ਮਹੀਨਾ ਪੂਰਾ ਖਾ ਜਾਂਦਾ।
ਇੱਕ ਮਹੀਨਾ ਪੂਰਾ ਲੱਗ ਜਾਂਦਾ। ਅੱਛਾ, ਸਾਈਜ਼ ਕਿੱਦਾਂ ਕਿੱਡੇ ਕਿੱਡੇ ਤੁਸੀਂ ਬਣਾਤੇ?
ਸਾਈਜ਼ ਤਾਂ ਦਸ ਫੁੱਟਾ, ਬਾਰਾਂ ਫੁੱਟਾ, ਪੰਦਰਾਂ ਫੁੱਟਾ, ਆਪਦੇ ਹਿਸਾਬ ਨਾਲ।
ਇਹ ਕਿੰਨੇ ਫੁੱਟ ਹੈ? ਇਹ ਕਿੰਨੇ ਫੁੱਟ ਹੈ?
ਇਹ ਸੱਤ ਫੁੱਟ ਹੈ ਜੀ।
ਇਹ ਸੱਤ ਫੁੱਟ ਹੈ। ਅੱਛਾ, ਟ- ਜਿਹੜੇ ਇੱਕ ਬਣਾਉਂਦੇ ਆ ਪਿਕਅਪ ਦੇ ਪਿੱਛੇ ਪਿੱਛੇ ਵੀ ਬਣਾਉਂਦੇ ਆ, ਉਹ ਬਣਾਏ ਆ ਤੁਸੀਂ?
ਸਾਰਾ ਕੁਝ ਹੀ ਬਣਾਉਣਾ ਵੀਰੇ। ਆਹ ਮੋਟਰਸਾਈਕਲ ਵਾਂਗਰ ਪਊ ਗਿਆ। ਰੇੜੀ ਜਿਹੜੀ ਬਣ ਰਹੀ ਹੈ, ਇਹ ਮੂਨਕ ਜਾਊਗੀ ਜੀ।
ਮੂਣਕ ਹਰਿਆਣੇ 'ਚ ਵੀ ਚੱਲੀ ਜਾਂਦਾ ਬਾਈ।
ਸਾਰੇ ਕਿਤੇ ਹੀ।
ਹਰਿਆਣੇ ਵਾਲੇ ਵੀ ਆਹ ਦੇਖ ਲਓ ਤੁਸੀਂ, ਵੀਡੀਓ ਜਿੱਥੋਂ ਤੱਕ ਪਹੁੰਚਦੀ ਹੈ ਸ਼ੇਅਰ ਤੁਸੀਂ ਕਰਨੀ ਹੈ। ਆਹ ਦੇਖੋ ਬਾਈ ਹੋਰਾਂ ਨੇ ਮੂਣਕ ਭੇਜਣੀ ਹੈ ਰੇੜੀ, ਹਨਾ? ਤੇ ਤੁਸੀਂ ਆਪ ਚੈੱਕ ਕਰੋ ਵੀ ਕਹਿੰਦੇ ਰੇੜੀ ਦੇਖਣ 'ਚ ਛੋਟੀ ਲੱਗਦੀ ਆ, ਸਪੇਸ ਦੇਖੋ ਬਾਈ ਹੋਰਾਂ ਨੇ ਕਿੱਧਰ ਲੱਗਿਆ ਸੀ ਇਹਦਾ ਲੌਕ, ਹਨਾ?
ਉਧਰਲੀ ਸਾਈਡ ਤੋਂ
ਉਧਰਲੇ ਪਾਸੇ ਇਹਦਾ ਲੌਕ ਲੱਗਿਆ ਵੀ ਜੇ ਕੋਈ ਚੀਜ਼ ਤੁਸੀਂ ਇਹਦੇ ਵਿੱਚ ਬਾਈ ਇੱਥੋਂ ਖੁੱਲੂਗੀ ਇਹ।
ਨਾ। ਹਾਂ, ਇਹ ਤੇ ਲੌਕ ਵਗੈਰਾ ਲਗਾਵਾਂਗੇ ਬਾਅਦ ਚ।
ਲਓ ਜੀ, ਹਜੇ ਲੌਕ ਲੱਗਣੇ ਆ।
ਇਹ ਚ ਇਨਵਰਟਰ ਵਗੈਰਾ ਸਾਰਾ ਕੁਝ ਰੱਖਿਆ ਜਾਣਾ ਜੀ।
ਆਹ ਚੈੱਕ ਕਰੋ ਤੁਸੀਂ, ਇਹਦੇ ਵਿੱਚ ਇੰਨੀ ਜਗ੍ਹਾ ਦਾ ਸਮਾਨ ਰੱਖਣ ਨੂੰ ਹੈ ਵੀ ਇਨਵਰਟਰ ਵਗੈਰਾ ਹੋ ਗਿਆ ਬਾਈ, ਸਟਾਕ ਵੀ ਰੱਖ ਸਕਦਾ ਨਾ ਬੰਦਾ।
ਹਾਂਜੀ, ਇਹ ਤੁਹਾਨੂੰ ਮੈਂ ਉੱਤੇ ਚੱਕ ਕੇ ਦਿੱਤਾ, ਰੱਖ ਕੇ ਦਿਖਾ ਦਿੰਦਾ।
ਤੇ ਲਓ ਜੀ, ਬਾਈ ਹੋਰੇ ਕਹਿੰਦੇ ਤੁਹਾਨੂੰ ਰੱਖ ਕੇ ਵੀ ਦਿਖਾ ਦਿੰਨੇ ਆ ਵੀ ਲੱਗੂ ਕਿਵੇਂ। ਤੇ ਬਾਈ ਮੈਂ ਇੱਕੋ ਹੀ ਗੱਲ ਕਹੂੰਗਾ ਵੀ ਜਿੱਥੇ ਕੰਮ ਨਾਲ ਕੰਪਰੋਮਾਈਜ਼ ਨਹੀਂ ਨਾ, ਕੰਪਨੀਆਂ ਨਾਲ ਕੰਪਰੋਮਾਈਜ਼ ਨਹੀਂ ਤੇ ਪੈਸਿਆਂ ਨਾਲ ਕੰਪਰੋਮਾਈਜ਼ ਨਹੀਂ, ਉੱਥੇ ਤਾਂ ਜਾਣਾ ਬਣਦਾ, ਕਿਉਂਕਿ ਬਾਈ ਹੋਰੇ ਕਹਿੰਦੇ ਵੀ ਕੰਮ ਤਸੱਲੀ ਬਖਸ਼ ਦੇਣਾ ਤੇ ਸਾਨੂੰ ਇਸ ਚੀਜ਼ ਦਾ ਨਹੀਂ ਵੀ ਪੈਸੇ ਵੱਧ ਕਮਾਉਣੇ ਆ ਜਾਂ ਘੱਟ ਕਮਾਉਣੇ ਆ, ਸਾਨੂੰ ਪੈਸਿਆਂ ਨਾਲ ਨਹੀਂ ਪਿਆਰ ਨਾਲ ਮਤਲਬ ਹੈ। ਆਹ ਦੇਖੋ ਤੁਸੀਂ ਬਾਈ ਹੋਰੇ, ਆਹ ਪੂਰੀ ਰੇਹੜੀ ਤਿਆਰ ਹੋ ਗਈ ਹੁਣ, ਹਨਾ? ਤੇ ਹੈ ਸਾਰੀ ਸਟੀਲ ਦੀ ਬਾਈ, ਚੈੱਕ ਕਰ ਲਓ। ਲਓ ਜੀ, ਇਹ ਮੋਟਰਸਾਈਕਲ ਦੇ ਪਿੱਛੇ ਲੱਗਣੀ ਹੈ ਬਾਈ, ਇਹੀ ਹਾਈਟ ਰਹੂਗੀ ਇਹਦੀ। ਲਓ ਵੀ ਮੋਟਰਸਾਈਕਲ ਦੇ ਪਿੱਛੇ ਕਿਵੇਂ ਲੋਕ ਆਪਣਾ ਕਾਰੋਬਾਰ ਰੁਜ਼ਗਾਰ ਚਲਾ ਸਕਦੇ ਆ। ਜਿਹੜੇ ਬੰਦੇ ਸੋਚਦੇ ਨਾ ਵੀ ਯਾਰ ਕਾਰਟ ਖੋਲਣੀ ਆ, ਕਾਰਟ ਚਲਾਉਣੀ ਆ ਜਾਂ ਰੇਹੜੀ ਲੈਣੀ ਆ, ਸਟੀਲ ਦੀ ਰੇਹੜੀ ਕਿੰਨੇ ਚ ਤਿਆਰ ਹੋਊਗੀ, ਤਾਂ ਬਹੁਤ ਘੱਟ ਰੇਟਾਂ ਤੇ ਬਾਈ ਨਿੱਕਾ ਤਿਆਰ ਕਰਦਾ। ਬਾਈ ਮਿਹਨਤੀ ਵੀ ਹੈ, ਕਿਉਂਕਿ ਜਿਹੜੀ ਗੱਲ ਇੱਕੋ ਹੀ ਕਹੀ ਸੀ ਵੀ ਪੈਸਾ ਨਹੀਂ ਪਿਆਰ ਕਮਾਉਣਾ, ਉਹ ਬਹੁਤ ਘੱਟ ਲੋਕ ਕਹਿੰਦੇ ਨੇ, ਕਿਉਂਕਿ ਬਹੁਤ ਲੋਕ ਬਿਜ਼ਨਸ ਵਾਸਤੇ ਆਉਂਦੇ ਨੇ। ਬਾਈ ਹੋਰੇ ਕਹਿੰਦੇ ਵੀ ਅਸੀਂ ਤਾਂ ਲੋਕਾਂ ਨੂੰ ਤਸੱਲੀ ਬਖਸ਼ ਕੰਮ ਦੇਣਾ ਤੇ ਇਹ ਦੱਸਣਾ ਕਿ ਨਿੱਕੇ ਨੂੰ ਸਟੀਲ ਦੀਆਂ ਉਹ ਚੀਜ਼ਾਂ ਬਣਾਉਣੀਆਂ ਆਉਂਦੀਆਂ ਜਿਹੜੀਆਂ ਤੁਸੀਂ ਫੋਟੋ ਭੇਜੋਗੇ ਕਿ ਉਹ ਸਟੀਲ ਤੇ ਬਣ ਜਾਂਦੀਆਂ, ਹਨਾ?
ਹਾਂਜੀ,
ਅੱਛਾ, ਆਹ ਦੇਖੋ ਜੀ, ਇੱਕ ਚੀਜ਼ ਹੋਰ ਹੈ ਬਾਈ ਨਿੱਕੇ, ਆਹ ਵੀ ਦੱਸ ਦੇ ਵੀ ਮਾੜਾ ਜਿਹਾ ਪਿੱਛੇ ਪੋਸਟਰ ਲੱਗਿਆ ਪਿਆ, ਇਹਦੇ ਬਾਰੇ ਦੱਸ ਚਾਨਣਾ ਪਾ ਦੇ।
ਇਹ ਆਪਾਂ ਲੱਕੀ ਡਰਾ ਕੱਢਾਂਗੇ ਆਪਣੇ ਭਰਾਵਾਂ ਦਾ, ਜਿਹੜੇ ਆਪਣੇ ਕੋਲੇ ਆ ਕੇ ਗਏ ਹੋਏ ਆ ਜਾਂ ਜਿਨ੍ਹਾਂ ਨੇ ਕੋਈ ਹੋਰ ਕ- ਪਾਉਣਾ ਹੋਣੇ।
ਅੱਛਾ,
ਤਿੰਨ ਸੌ ਰੁਪਏ ਦੀ ਪਰਚੀ ਰੱਖੀ ਆਪਾਂ ਐਤਕੀ, ਇਹ ਪਹਿਲੇ ਮਹੀਨੇ ਕੱਢ ਦਿਆਂਗੇ।
ਹੂੰ ਪਹਿਲੇ ਮਹੀਨੇ ਕੱਢਣੇ ਜਨਵਰੀ ਚ, ਠੀਕ ਹੈ।
ਹਾਂਜੀ ਹਾਂਜੀ, ਲੋਹੜੀ ਤੇ, ਲੋਹੜੀ ਤੋਂ ਬਾਅਦ ਇਕੱਤੀ ਤਰੀਕ ਨੂੰ ਕੱਢਾਂਗੇ ਜੀ।
ਹੂੰ
ਇਹਦੇ ਵਿੱਚ ਤਿੰਨ ਰੇਹੜੀ ਆ ਜਾਣਗੀਆਂ ਵਧੀਆ ਪੂਰੇ ਘੈਂਟ, ਤੇ ਦੋ ਗੋਲ ਗੱਪੇ ਵਾਲੇ ਕਾਊਂਟਰ ਆ ਜਾਣਗੇ, ਦੋ ਸਟੀਲ ਦੇ ਭੱਠੀਆਂ ਵਾਲੇ ਕਾਊਂਟਰ ਆ ਜਾਣਗੇ, ਪੰਜ ਭੱਠੀਆਂ ਤੇ ਨੌ ਕੈਂਪਰ ਕੱਢਾਂਗੇ ਜੀ।
ਹੂੰ ਅੱਛਾ, ਵੀ ਤਿੰਨ ਸੌ ਰੁਪਏ ਚ ਜਮਾ ਲਾਈਵ ਕੱਢਣਾ, ਕੀ ਬਾਤ ਹੈ ਬਾਈ।
ਕੱਢਾਂਗੇ, ਲਾਈਵ ਕੱਢਾਂਗੇ ਜੀ ਆਪਾਂ, ਜਮਾ ਲਾਈਵ।
ਤੁਹਾਡਾ ਕੋਈ ਪੇਜ ਬਣਿਆ ਜਿਹਤੇ ਸੰਪਰਕ ਕਰ ਸਕਦਾ ਬੰਦਾ?
ਹਾਂਜੀ ਹਾਂਜੀ, ਨਿੱਕਾ ਸਟੀਲ ਫੇਸਬੁੱਕ ਤੇ ਵੀ ਹੈ, ਨਿੱਕਾ ਸਟੀਲ ਇੰਸਟਾਗ੍ਰਾਮ ਤੇ ਜੀ।
ਅੱਛਾ, ਤੁਹਾਡਾ ਸਾਰਾ ਕੰਮ ਉਹ ਤੇ ਪਾਇਆ ਹੋਇਆ ਬਾਈ। ਤੁਸੀਂ ਕੰਮ ਵੀ ਚੈੱਕ ਕਰ ਲਿਓ, ਅਸੀਂ ਵੀ ਲਿੰਕ ਨਾਲ ਸ਼ੇਅਰ ਕਰ ਦਾਂਗੇ, ਤੁਹਾਨੂੰ ਵੀਡੀਓ ਵੀ ਦਿਖਾ ਦਾਂਗੇ ਇਸ ਵੀਡੀਓ ਦੇ ਵਿੱਚ ਕਿ ਬਾਈ ਨੇ ਬਣਾਇਆ ਕੀ ਕੁਝ ਹੋਇਆ ਤੇ ਕਿੱਥੇ ਕਿੱਥੇ ਪਹੁੰਚੀਆਂ ਬਾਈ ਦੀਆਂ ਬਣੀਆਂ ਹੋਈਆਂ ਚੀਜ਼ਾਂ, ਹਨਾ? ਤਾਂ ਦੋਸਤੋ ਇਸ ਪੇਜ ਨੂੰ ਵੀ ਬਾਈ ਦੇ ਨੂੰ ਫੋਲੋ ਕਰ ਲਿਓ, ਕਿਉਂਕਿ ਤੁਸੀਂ ਜਿਹੜੇ ਕਾਰਟ ਲਗਾਉਣ ਦੇ ਸ਼ੌਕੀਨ ਨੇ ਜਾਂ ਜਿਨ੍ਹਾਂ ਨੂੰ ਪਤਾ ਹੈ ਵੀ ਕਿਹੜੀਆਂ ਚੀਜ਼ਾਂ ਬਣਦੀਆਂ ਨੇ, ਉਹ ਬਾਈ ਦੇ ਪੇਜ ਨੂੰ ਫੋਲੋ ਕਰ ਲਿਓ, ਕਿਉਂਕਿ ਡੇਲੀ ਅਪਡੇਟ ਪਾਉਂਦੇ ਹੋ ਕੁਛ ਨਾ ਕੁਛ ਨਵਾਂ ਬਣਾ ਕੇ।
ਕੁਛ ਨਾ ਕੁਛ ਜਦੋਂ ਆਪਾਂ ਕੋਈ ਵੀ ਚੀਜ਼ ਵੱਖਰੀ ਲੱਗਦੀ, ਆਪਾਂ ਉਹਦੀ ਪਾਉਣੇ ਪਾਉਣੇ ਜ਼ਰੂਰ।
ਕੀ ਬਾਤ ਹੈ।
ਤੇ ਜੇ ਆਪਾਂ ਨੂੰ ਕੋਈ ਬਾਹਰੋਂ ਕਾਲ ਵੀ ਕਰਦੇ, ਬਹੁਤ ਭਰਾਵਾਂ ਦਾ ਫੋਨ ਆਉਂਦਾ ਵੀ ਯਾਰ ਆਪਾਂ ਕਿਸੇ ਨੂੰ ਆਹ ਚੀਜ਼ ਬਣਵਾ ਕੇ ਦੇਣੀ ਹੈ, ਕਿਸੇ ਦਾ ਗਰੀਬ ਦਾ ਕੰਮ ਚਲਵਾਉਣਾ ਹੈ, ਉਦਾਂ ਦੇ ਵੀ ਵਾਧੂ ਕਰਕੇ ਦਿੰਦੇ ਆਪਾਂ।
ਹੂੰ ਅੱਛਾ, ਆ ਤੁਸੀਂ ਦੱਸੀ ਜਾਂਦੇ ਸੀ ਵੀ ਇਹ ਕਾਰਟ ਵੀ ਕਿੰਨੇ ਕਿੰਨੇ ਬਾਹਰੋਂ?
ਇਹ ਇਹ ਵੀ ਬਾਹਰ ਗਿਆ ਹੋਇਆ ਮੁੰਡਾ ਜੀ, ਇਹਨੇ ਆਪਦੇ ਭਰਾ ਨੂੰ ਕਰਾ ਕੇ ਦਿੱਤੀ ਹੈ।
ਅੱਛਾ ਬਾਹਰੋਂ, ਅੱਛਾ ਬਾਹਰ ਗਿਆ ਹੋਇਆ ਮੁੰਡਾ, ਉਹਨੇ ਫੋਨ ਕੀਤਾ ਵੀ ਕਹਿੰਦੇ ਬਈ ਨਿੱਕੇ ਬਣਾ ਹੈ।
ਹਾਂ ਹਾਂਜੀ।
ਤੇ ਬਾਈ ਤੁਸੀਂ ਚੈੱਕ ਕਰ ਲਓ ਵੀ ਹੁਣ ਤਿੰਨ ਸੌ ਰੁਪਏ ਦੇ ਵਿੱਚ ਕੂਪਨ ਪੈਣਾ, ਬਾਈ ਹੋਰੇ ਡਰਾ ਕੱਢ ਰਿਹਾ ਜਿਹੜੇ ਕਸਟਮਰ ਨੇ ਇਹਨਾਂ ਦੇ, ਤੇ ਉਹਨਾਂ ਦੇ ਲਈ ਆਫਰ ਹੈ ਤਿੰਨ ਸੌ ਰੁਪਏ ਦਾ ਕੂਪਨ ਹੈ ਤੇ ਨਿਕਲਣਾ ਕੀ ਕੁਝ ਹੈ। ਕਹਿੰਦੇ ਵੀ ਸਟੀਲ ਰੇੜੀ ਹੈ ਤੇ ਸਟੀਲ ਕਾਊਂਟਰ ਨੇ ਦੋ, ਤਿੰਨ ਸਟੀਲ ਰੇੜੀਆਂ ਨੇ, ਦੋ ਸਟੀਲ ਕਾਊਂਟਰ ਨੇ ਭੱਠੀ ਵਾਲੇ ਤੇ ਪੰਜ ਗੈਸ ਭੱਠੀਆਂ ਨੇ ਤੇ ਨੌ ਕੈਂਪਰ ਨੇ। ਹੁਣ ਤੁਸੀਂ ਜਿੱਤ ਸਕਦੇ ਹੋ ਇਨਾਮ, ਜਿਹੜੇ ਬਾਈ ਕੋਲੇ ਕੰਮ ਕਰਾ ਕੇ ਗਏ ਨੇ ਜਾਂ ਜਿਹੜੇ ਨਵੇਂ ਆਉਣਗੇ ਉਹਨਾਂ ਦੇ ਲਈ ਆ। ਤਾਂ ਦੋਸਤੋ ਜਿੰਨੇ ਵੀ ਕੰਮ ਕਰਾਉਣਾ ਹੈ ਸਟੀਲ ਦਾ ਤਾਂ ਉਹ ਕਿੱਥੇ ਆਉਣ? ਨਿੱਕਾ ਸਟੀਲ ਤੇ। ਬਾਈ ਹੋਰੇ ਕਹਿੰਦੇ ਵੀ ਅਸੀਂ ਪਿਆਰ ਕਮਾਉਣਾ ਹੈ, ਪੈਸਿਆਂ ਵਾਲਾ ਕੋਈ ਚੱਕਰ ਨਹੀਂ, ਆ ਕੇ ਦੇਖੋਗੇ ਤਾਂ ਸੁਭਾਅ ਤੋਂ ਹੀ ਪਤਾ ਲੱਗ ਜਾਂਦਾ ਬੰਦੇ ਦਾ, ਹਨਾ, ਗੱਲ ਕਰਨ ਤੋਂ ਹੀ ਪਤਾ ਲੱਗ ਜਾਂਦਾ। ਤਾਂ ਹੁਣ ਤੁਸੀਂ ਪਹੁੰਚਣਾ ਕਿੱਥੇ ਆ? ਮਾਨਸਾ ਦਾ ਲਿੰਕ ਰੋਡ ਹੈ, ਬੱਸ ਸਟੈਂਡ ਦੇ ਨੇੜੇ ਸਿੱਧੂ ਦੰਦਾਂ ਦਾ ਹਸਪਤਾਲ ਹੈ, ਉਹਦੇ ਬਿਲਕੁਲ ਸਾਹਮਣੇ S B I the A T M ਹੈ ਤੇ ਏ ਟੀ ਐਮ ਦੇ ਨਾਲ ਹੀ ਬਾਈ ਦੀ ਦੁਕਾਨ ਹੈ ਤੇ ਤੁਸੀਂ ਪਹੁੰਚਣਾ ਹੈ ਦੋਸਤੋ ਤੇ ਲਾਹਾ ਤੱਕਣਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।